ਬਾਹਰੋਂ Australia ਵਾਲੇ ਪਾਸੋਂ ਆਏ ਨਾ, ਉਧਰ ਤਾਂ ਹੈਗੀ ਠੰਡ, ਕੋਟੀਆਂ ਨਹੀਂ ਲਾਈਆਂ ਅੱਧੇ। ਨਹੀਂ ਫਰੈਂਡਸ, ਕੀ ਹਾਲ ਚਾਲ ਆ? ਦੋ ਮਹੀਨਿਆਂ ਦੇ ਇੰਤਜ਼ਾਰ ਤੋਂ ਰਾਤ ਬੜਾ ਮੈਸੇਜ ਆਇਆ, ਕੌਣ ਆਇਆ ਵਾਪਸ?
ਆ ਆਈ ਹੈ।
ਅਜੂਬਾ।
ਜੂਬਾ ਹੀ ਆਇਆ ਦੋ ਆਈਆਂ ਨਾਲ ਦੀ ਕੁੜੀ ਦੇ ਕੋਲੇ ਜਾ ਕੇ।
ਇੰਗਲਿਸ਼ ਚ ਕੋਈ ਸ਼ਬਦ ਬੋਲ, ਤੂੰ ਦੋ ਮਹੀਨੇ ਸਿੱਖਿਆ।
ਮੈਂ ਵਾਧੂ ਸਿੱਖ।
ਇਹਨਾਂ ਨੂੰ ਪੁੱਛ ਇੰਗਲਿਸ਼ ਚ ਕੋਈ ਸ਼ਬਦ।
How are you? ਕਿਵੇਂ ਪ੍ਰਭ? Excuse me.
ਹੋਰ?
Air hostess.
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਜਿੰਨੇ ਬਾਹਰੋਂ Australia ਵਾਲੇ ਪਾਸੋਂ ਆਏ ਨਾ, ਉਧਰ ਤਾਂ ਹੈਗੀ ਠੰਡ, ਕੋਟੀਆਂ ਨਹੀਂ ਲਾਈਆਂ ਅੱਧੇ ਜਣਿਆਂ ਦੇ। ਇੱਧਰ ਤਾਂ ਮਰਨਾ ਛਾਲੇ ਹੋਏ ਨੇ, ਪਿੱਤ ਨਿਕਲਣੀ ਜੀ ਪੰਜ ਮਿੰਟ ਪਾ ਲਈ ਦਾ। ਹੋਰ ਫਿਰ ਲੇਡੀਜ਼, ਮਿਲਦੇ ਆ ਤੁਹਾਨੂੰ ਥੋੜੇ ਦਿਨਾਂ 'ਚ, ਠੀਕ ਆ? ਵੈਰੀ ਗੁੱਡ ਰਿਸਪੌਂਸ ਇਦਾਂ ਹੀ ਦੇਣਾ, ਵੈਰੀ ਗੁੱਡ। ਆਣ ਕੇ ਇਹਨਾਂ ਨੂੰ ਧੋਨੇ ਆਪਾਂ ਚੰਗੀ ਤਰ੍ਹਾਂ। ਇਹ ਤਾਂ ਧੋਤੀਆਂ ਸੀ ਰਾਤੀ ਬੜੇ ਟਾਈਮ ਬਾਅਦ ਦੋਵੇਂ। ਗੁੱਡ ਮਾਰਨਿੰਗ ਫਰੈਂਡਸ, ਕੀ ਹਾਲ ਚਾਲ ਆ? ਦੋ ਮਹੀਨਿਆਂ ਦੇ ਇੰਤਜ਼ਾਰ ਤੋਂ ਰਾਤ ਬੜਾ ਮੈਸੇਜ ਆਇਆ, ਕੌਣ ਆਇਆ ਵਾਪਸ?
ਆ ਆਈ ਹੈ।
ਅਜੂਬਾ।
ਜੂਬਾ ਹੀ ਆਇਆ। ਦੋ ਮਹੀਨੇ ਮੇਰੇ ਮਗਰੋਂ ਕੀਤਾ ਵੀ ਕੋਈ ਨਹੀਂਗਾ।
ਅਜੂਬਾ। ਤੂੰ ਕੀ ਉੱਥੋਂ ਚਰਖੇ ਕੱਤ ਕੇ ਲੈ ਆਈ ਆਂ?
ਮੈਂ ਚਰਖੇ ਨਹੀਂ ਕੱਟ ਕੇ ਆਈ, ਮੈਂ ਘੁੰਮ ਕੇ ਤਾਂ ਆਈ ਹਾਂ ਨਾਲ ਦੀ ਕੁੜੀ ਦੇ ਕੋਲੇ ਜਾ ਕੇ।
ਇੰਗਲਿਸ਼ ਚ ਕੋਈ ਸ਼ਬਦ ਬੋਲ, ਤੂੰ ਦੋ ਮਹੀਨੇ ਸਿੱਖਿਆ।
ਮੈਂ ਵਾਧੂ ਸਿੱਖ।
ਇਹਨਾਂ ਨੂੰ ਪੁੱਛ ਇੰਗਲਿਸ਼ ਚ ਕੋਈ।
ਕੀ ਪੁੱਛਾਂ?
ਇੰਗਲਿਸ਼ ਚ ਕੋਈ ਸੌਖਾ ਸ਼ਬਦ।
How are you? ਕਿਵੇਂ ਪ੍ਰਭ?
ਇੱਧਰ ਆਇਆ, ਇੱਧਰ ਆਇਆ।
Excuse me, boarding pass.
ਕਿਵੇਂ ਕਿਵੇਂ ਬੱਬੇ?
Excuse me.
ਹੋਰ?
Air hostel.
ਵਾਵਾ ਸਿੱਖਿਆ, ਨਾਨੀ ਨੇ ਸਿੱਖਿਆ, ਮੈਂ ਨਹੀਂ ਸਿੱਖਿਆ।
ਤੂੰ ਤਾਂ ਬੜੀ, ਤੂੰ ਜਿੰਨੀ ਇੰਗਲਿਸ਼ ਲੈ ਕੇ ਉਨੀ ਵਾਪਸ ਲੈ ਕੇ ਆ ਗਈ।
ਪ੍ਰਭ ਸਿਸਟਰ।
ਹਾਂ, ਦੱਸੀ।
Excuse me.
ਹੋਰ ਇਹ ਇਹਨੂੰ ਇਹਨੂੰ ਟ੍ਰੇਨ ਜਹਾਜ਼ ਵਾਲੇ ਹੀ ਕਹਿੰਦੇ ਰੱਬੀ ਸ਼ੇਕ, ਕਹਿੰਦੀ ਨਹੀਂ ਨਹੀਂ ਅਜੇ ਖਾਣਾ ਸੀ।
ਨਹੀਂ, ਉਹ ਰਬਿਸ਼ ਦਾ ਤਾਂ ਪਤਾ, ਉਹ ਰਬਿਸ਼ ਜਿਹੜਾ ਦਾ ਹੁੰਦਾ ਉਹ ਜਿਹੜਾ।
ਹੂੰ।
ਆਪਦੇ ਉਹਨਾਂ ਨੇ ਕਿਹਾ ਸੀ ਵੀ ਖਾਣਾ ਅਜੇ ਅਸੀਂ ਰਬਿਸ਼ ਨਹੀਂ ਵਿਹਲਾ ਕੀਤਾ।
ਸੱਬੇ ਤਾਂ ਗੋਰੀ ਹੋ ਕੇ ਆ ਗਈ। ਉਹ ਨਾਨੀ ਵੀ ਤੇਰੀ ਗੋਰੀ ਹੋ ਕੇ ਆ ਗਈ। ਉਹ ਵੇਲਾ ਵੇਲੀ ਨਾਨੀ ਤੇਰੀ ਵੇਲੀ, ਡੱਕਾ ਤੋੜਿਆ ਨੀ ਉੱਥੇ ਦੋ ਮਹੀਨੇ।
ਨਹੀਂ ਤੇ ਤੋੜਿਆ ਤਾਂ ਮੈਂ ਡੱਕਾ ਤੋੜਨ ਗਈ ਸੀ ਉੱਥੇ।
ਬਫੈਲੋ ਬਫੈਲੋ ਬਫੈਲੋ।
ਉੱਥੇ ਤਾਂ ਡੱਕੇ ਨਹੀਂ ਖਾਂਦੇ।
ਮੰਮੀ ਤੂੰ ਨਾ ਚਲੇ ਜਾ ਬਾਹਰ, ਤੈਨੂੰ ਕਹਾਂ ਚਾਹੀਏ, ਤੂੰ ਕਿ ਗੋਰੀ ਕਿੱਧਰ ਫਸੀ ਫਿਰਦੀ।
ਮੇਰਾ ਵੀ। ਨਾਲੇ ਵੀ ਕੋਲ।
ਹਾਂ, ਕੋਈ ਚੱਜ ਦਾ ਕੰਮ ਕੀ ਕਰਕੇ ਆਂਦਾ ਉੱਥੇ? ਕੋਈ ਡੱਕਾ ਤੋੜਿਆ?
ਵਾਧੂ ਕਾ ਤੋੜਿਆ।
ਹੁਣ ਕੰਮ ਕਰਨਾ ਪੈਣਾ, ਹੁਣ ਪਤਾ ਲੱਗਣਾ ਬੱਬੇ ਤੇਰਾ ਜਲੂਸ।
ਕਹੇ ਚਾਹ ਬਣਾਉਣੀ ਕਾ ਮੈਂ ਸਿੱਖ ਲਈ, ਮੈਗੀ ਬਣਾਉਣੀ ਸਿੱਖ ਲਈ, ਕੰਮ ਕਰਨਾ ਸਿੱਖ ਲਿਆ, ਹੋਰ ਕੀ ਮੈਂ ਕਰਾਂ?
ਹਾਂ।
Good morning.
Good morning. ਹਾਂ, good Good morning, ਹਾਂ, ਗੁੱਡ ਮਾਰਨਿੰਗ।
Sat Sri Akal.
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।